ਉੱਠ ਲਾਹੌਰਿਆ, ਹੋ ਸਿੱਧਾ।
ਓਏ ਆ ਜਾ ਰਾਸਿਆ, ਬਹਿ ਜਾ।
ਪਾਰਟੀ ਬਣ ਗਈ ਤੇਰੇ ਲਈ।
ਪਾਰਟੀ ਬਣ ਗਈ?
ਆਹੋ, ਮੋਤੀਚੂਰ ਦੇ ਲੱਡੂ ਖਾਣੇ ਤੇਰੇ ਕੋਲੋਂ।
ਮੋਤੀਚੂਰ ਦੇ ਲੱਡੂ? ਮੇਰੇ ਘਰ ਮੁੰਡਾ ਜੰਮਿਆ?
ਉਹ ਮੁੰਡਾ ਜੰਮਿਆ ਤਾਂ ਨਹੀਂ, ਮੁੰਡਾ ਵਿਆਹੁਣਾ ਤੇ ਹੈਗਾ ਨਾ।
ਓ ਬੱਲੇ ਜੱਟਾ, ਓ ਲੱਡੂ ਛੱਡ, ਮੈਂ ਤੈਨੂੰ ਖੋਏ ਦੀ ਬਰਫੀ ਖਵਾਊਂਗਾ।
ਓ ਬਰਫੀ ਵੀ ਖਾ ਲਾਂਗੇ, ਪਹਿਲਾਂ ਗੱਲ ਸੁਣ ਮੇਰੀ। ਮੈਂ ਲੋਕਾਂ ਕੋਲ ਕਦੀ ਲੁਕ ਲੁਕਾ ਨਹੀਂ ਰੱਖਿਆ। ਕੁੜੀ ਦਾ ਪਹਿਲਾਂ ਛੁੱਟ ਛਡਾ ਹੋਇਆ ਸੀ।
ਓ ਬੇੜਾ ਤਰ ਜੇ ਤੇਰਾ, ਓ ਮੇਰਾ ਮੁੰਡਾ ਰਿਹਾ ਕਿਆ ਕਿਤੇ? ਹੀਰੇ ਵਰਗਾ ਮੇਰਾ ਮੁੰਡਾ ਐ।
ਲੈ, ਫਿਰ ਤੇ ਬਣ ਗਈ ਗੱਲ ਲਾਹੌਰਿਆ। ਹੀਰੇ ਨੂੰ ਰਿਸ਼ਤਾ ਕਿਹਨੇ ਕਰਾਇਆ ਸੀ? ਉਹਨੂੰ ਮੈਂ ਹੀ ਕਰਾਇਆ ਸੀ। ਓਏ ਉਹਨੂੰ ਕਿਹੜਾ ਕੁਵਾਰੀ ਕੁੜੀ ਦਾ ਕਰਾਇਆ ਸੀ, ਉਹਨੂੰ ਦਵਾਜੂ ਦਾ ਹੀ ਕਰਾਇਆ ਸੀ।
ਓਏ ਇਹ ਨਹੀਂ ਗੱਲ, ਮੈਂ ਤੈਨੂੰ ਇੱਕ ਮਿਸਾਲ ਹੀ ਦਿੱਤੀ ਆ। ਵਾਧੂ ਮੇਰੇ ਮੁੰਡੇ ਨੂੰ ਰਿਸ਼ਤੇ ਬੜੀ ਦੂਰੋਂ ਦੂਰੋਂ ਆਉਂਦੇ ਆ।
ਓਏ ਉਹਨੂੰ ਆਉਣੇ ਵੀ ਦੂਰੋਂ ਹੀ ਆ, ਜਿਹੋ ਜਿਹੇ ਤੇ ਲੱਛਣ ਆ ਨਾ, ਲਾਗੋਂ ਕਰਨਾ ਵੀ ਕਿਸੇ ਨਹੀਂ।
ਜਾ ਚੱਲ ਜਾ, ਚੱਲ ਜਾ, ਖੁੰਡੇ ਨਾ ਖਾਈਂ ਮੇਰੇ ਤੋਂ। ਵੱਡਾ ਤੂੰ ਵਿਚੋਲਾ, ਅੱਜ ਦੇ ਮੂੰਹ ਚੁੱਕੇ।
ਓਏ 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 ਓਏ।
ਯਾਰ ਗੋਪੀ ਨੀ ਗਾ। ਗੱਲ ਸੁਣ ਓਏ ਮੇਰੀ, ਤੂੰ ਲੋਕਾਂ ਕੋਲ ਕੀ ਮੇਰੀਆਂ ਮਾੜੀਆਂ ਚੰਗੀਆਂ ਕਰਦਾ?
ਮੈਂ ਕੀ ਤੇਰੀਆਂ ਮਾੜੀਆਂ ਚੰਗੀਆਂ ਕੀਤੀਆਂ ਓਏ?
ਤੂੰ ਗਿੰਦਰ ਕਲਸੀਆਂ ਵਾਲੇ ਨੂੰ ਆਖਿਆ ਨੀ ਗਾ ਤੇ ਘੁੱਦੂ ਨੇ ਤੇਰੀ ਸ਼ਰਾਬ ਫੜਾਈ ਆ।
ਜਾ ਆਖੇ ਕਰ ਲੈ ਜੋ ਤੂੰ ਕਰਨਾ।
ਏਦਾਂ ਨਹੀਂ ਫਿਰ ਤੂੰ ਸੂਤਰ ਆਉਣਾ।
ਪੁੱਤ ਮੈਨੂੰ ਕੁੱਟਿਆ ਈ ਨਾ, ਵੇਖੀਂ ਆਵਦੇ ਭਾਪੇ ਨੂੰ ਘਲਾਉਂਦਾ ਤੁਹਾਡੇ ਘਰੇ ਉਲਾਂਭਾ ਦੇ ਕੇ।
<laughs> ਓਏ ਅੱਗੇ ਹੀ ਬੜੇ ਉਲਾਂਭੇ ਆਉਂਦੇ ਆ, ਤੂੰ ਵੀ ਰਾਂਝਾ ਰਾਜੀ ਕਰ ਲਈਂ।
ਓ ਲਾਹੌਰਿਆ, ਘਰੇ ਹੀ ਆ?
ਆ ਜਾ, ਆ ਜਾ ਸੁੱਚਾ, ਮੈਨੂੰ ਲੱਗਦਾ ਤੇਰੀ ਉਮਰ ਵਾਹਵਾ ਹੋ ਗਈ ਆ, ਤੈਨੂੰ ਵੀ ਦਿਸਣੋਂ ਹਟ ਗਿਆ।
ਓ ਮੇਰੀ ਉਮਰ ਵਾਹਵਾ ਹੋ ਗਈ ਆ? ਮੇਰੇ ਤੋਂ ਭਾਵੇਂ ਤੂੰ ਸੂਈ 'ਚ ਧਾਗਾ ਪਵਾ ਲਾ।
ਪਹਾੜ ਜਿੱਡਾ ਬੰਦਾ ਬੈਠਾ, ਤੈਨੂੰ ਦਿਸਣ ਨਹੀਂ ਡਿਆ, ਸੂਈ ਦਾ ਧਾਗਾ ਸਿਰੇ ਪਾ ਲੇਗਾ।
ਓ ਲਾਹੌਰਿਆ, ਦੀਂਹਦਾ ਤਾਂ ਮੈਨੂੰ ਸਾਰਾ ਹੀ ਆ, ਪਰ ਕਿਸੇ ਦੇ ਘਰ ਜਾਈਏ ਤੇ ਆਵਾਜ਼ ਮਾਰ ਕੇ ਜਾਣਾ ਚਾਹੀਦਾ। ਮੁੜ ਕੇ ਤੂੰ ਆਖੇਂਗਾ ਮੇਰੀ ਕੋਈ ਚੀਜ਼ ਚੁੱਕ ਕੇ ਲੈ ਗਿਆ।
ਓ ਗੱਲ ਤਾਂ ਸੁੱਚਾ ਸਿਆਂ ਤੇਰੀ ਸਹੀ ਆ। ਪਿਛਲੇ ਸਾਲ ਮੈਂ ਘਰੇ ਨਹੀਂ ਹਾਂ ਤੇ ਮੁੰਡਾ ਘਰੇ ਸੀ ਤੇ ਕੋਈ 20-25 ਤੋਲੇ ਸੋਨਾ ਚੁੱਕ ਕੇ ਲੈ ਗਿਆ।
ਉਹ 20-25 ਤੋਲੇ? ਇੰਨਾ ਸੋਨਾ ਤੂੰ ਘਰੇ ਰੱਖ ਛੱਡਦਾ?
ਓਏ ਆਹੋ ਸੁੱਚਾ ਸਿਆਂ, ਮੈਂ ਤਾਂ ਕਦੇ ਹਿਸਾਬ ਨਹੀਂ ਲਾਇਆ। ਅਜੇ ਵੀ 50-60 ਤੋਲੇ ਕਿਤੇ ਇੱਥੇ ਘਰੇ ਹੀ ਪਿਆ ਹੋਣਾ। ਓ ਤੂੰ ਕਿੱਧਰ ਆਇਆ? ਆ ਜਾ, ਬਹਿ ਜਾ।
ਓ ਬਹਿਣਾ ਕੀ ਆ, ਬਹਿਣ ਜੋਗਾ ਤਾਂ ਤੇਰੇ ਮੁੰਡੇ ਨੇ ਨਹੀਂ ਛੱਡਿਆ।
ਓਏ ਉਹਨੇ ਤੇਰੇ ਕੀ ਚੂੰਡੀਆਂ ਵਰਤੀਆਂ?
ਚੂੰਡੀਆਂ ਕੀ ਵੱਢਣੀਆਂ, ਮੇਰੇ ਮੁੰਡੇ ਦੇ ਪਿਆ ਈ ਤੇਰਾ ਮੁੰਡਾ ਗਲ, ਤੇ ਮੈਂ ਤੈਨੂੰ ਦੇਣਾ ਏ ਉਲਾਂਭਾ।
ਓ ਮੇਰੇ ਮੁੰਡੇ ਦਾ ਸਾਰਾ ਪਿੰਡ ਹੀ ਲੱਗਦਾ ਏ। ਓ ਤੂੰ ਵੀ ਲਾ ਲਈਂ ਜਿਹੜਾ ਸੜਕ ਤੋਂ ਟਾਂਗਾ ਲਾਹੁਣਾ ਉਹਦਾ।
ਓਏ ਇਸੇ ਗੱਲ ਤੇ ਰਹੀਂ, ਤੈਨੂੰ ਸੜਕ ਤੋਂ ਟਾਂਗਾ ਲਾਹ ਕੇ ਵਿਖਾ ਦਿਆਂਗੇ।
ਓ ਜਾ ਜਾ, ਲਾਹ ਲਈਂ।
ਸਗੋਂ ਧੀ ਪੁੱਤ ਨੂੰ ਸਮਝਾਉਣਾ ਨਹੀਂ, ਸਗੋਂ ਹੱਲਾਸ਼ੇਰੀਆਂ ਦਿੰਦਾ। ਇੱਕ ਦਿਨ ਪਛਤਾਏਗਾ ਲਾਹੌਰਿਆ।
ਸਾਰਾ ਪਿੰਡ ਮੇਰੇ ਮੁੰਡੇ ਦਾ ਸੜਦਾ। ਇਹ ਚੜ੍ਹਤ ਵੇਖ ਕੇ ਨਹੀਂ ਜਰਦੇ ਕਿਤੇ।
ਉਹ ਕੁੱਦੂ, ਤੂੰ ਕਿੱਧਰੋਂ ਆਇਆ ਏ?
ਉਹ ਇਦਾਂ ਹੀ ਬਾਪੂ, ਮੁੰਡਿਆਂ ਨਾਲ ਗਿਆ ਹਾਂ, 20 ਕੰਮ ਹੁੰਦੇ ਆ।
ਉਹ ਸੁੱਚੇ ਦੇ ਮੁੰਡੇ ਨੂੰ ਕੀ ਆਖਿਆ ਈ? ਉਹ ਲਾਮਾ ਦੇ ਗਿਆ।
ਦੇ ਗਿਆ ਲਾਮਾ? ਉਹ ਗੱਲ ਸੁਣ ਮੇਰੀ, ਉਹ ਲੋਕਾਂ ਕੋਲ ਮੇਰੀਆਂ ਮਾੜੀਆਂ ਚੰਗੀਆਂ ਕਰਦਾ ਸੀ, ਮੈਂ ਫਿਰ ਫੜਕਾਤਾ।
ਉਹ ਜੇ ਮਾੜੀਆਂ ਚੰਗੀਆਂ ਕਰਦਾ ਫਿਰ ਤਾਂ ਇਸੇ ਵਾਲਾ ਹੈ। ਓਏ ਇੱਕ ਨਾ ਮੇਰਾ ਜਵਾਨੀ 'ਚ ਪੰਗਾ ਪੈ ਗਿਆ, 8-10 ਜਣੇ ਮੇਰੇ ਗਲ ਪੈ ਗਏ ਤੇ ਮੈਂ ਇਕੱਲਾ, ਮੈਂ ਮਾਰੇ ਸਿਰੋਂ ਕੱਢ ਕੱਢ ਕੇ ਸੁੱਟੇ ਦੂਰ ਦੂਰ, ਕੋਈ 5 ਕਿੱਲਿਆਂ ਦੇ, ਕੋਈ 8 ਦੇ, ਕੋਈ 10 ਦੇ, ਕੋਈ 15 ਦੇ।
ਬਾਪੂ, ਹੁਣ ਤੇਰੇ 'ਚ ਨਹੀਂ ਜਾਨ, ਮੇਰੇ 'ਚ ਤੇ ਨਹੀਂ ਹੈਗੀ। ਏਡੀ ਏਡੀ ਦੂਰ ਨਹੀਂ ਮੈਥੋਂ ਸੁੱਟੇ ਜਾਣੇ।
ਉਹ ਕੰਜਰਾ, ਖੁਰਾਕ ਖਰੂਕ ਖਾਇਆ ਕਰ, ਸੁੱਟ ਦਿਆ ਕਰੇਗਾ। ਉਹ ਮੈਂ ਚੱਲਿਆ ਸਰਪੰਚ ਵੱਲ, ਓਏ ਉਹਨੇ ਵੀ ਤੇਰਾ ਕੋਈ ਨਾ ਕੋਈ ਲਾਮਾ ਹੀ ਦੇਣਾ ਨਾ ਦੇ।
ਉਹ ਚੱਲ ਕੋਈ ਨਹੀਂ, ਲਾਮੇ ਆਉਂਦੇ ਰਹਿੰਦੇ ਆ। ਨਾਲੇ ਗੱਲ ਸੁਣ ਮੇਰੀ, ਆ ਮੇਰੇ ਯਾਰ ਆਉਣ ਡਏ ਭਿੱਖੀਵਿੰਡ ਵਾਲੋਂ, ਤੇ ਮੈਂ ਉਹਨਾਂ ਦਾ ਕਰਦਾ ਪ੍ਰਬੰਧ।
ਚੰਗਾ।
ਤੂੰ ਹੋਇਆ।
ਠੀਕ ਆ। ਓਏ ਅੰਨੇ ਆ ਜੋ, ਵਿੱਚ ਮਾਰਦੇ ਜੋ, ਦੀਂਹਦਾ ਨਹੀਂ ਤੁਹਾਨੂੰ?
ਉਹ ਦੀਂਹਦਾ ਤਾਂ ਸਾਨੂੰ ਸਾਰਾ ਹੀ ਆ। ਉਹ ਜਿੰਨਾ ਰਾਹ ਮੱਲ ਕੇ ਤੂੰ ਤੁਰਦਾ ਐ, ਸਰਕਾਰ ਨੂੰ ਚਾਹੀਦਾ ਤੇਰੇ ਲਈ ਕੋਈ ਵੱਖਰਾ ਹੀ ਰਾਹ ਬਣਾਵੇ।
ਉਹ ਮੈਨੂੰ ਪਤਾ ਨਹੀਂ ਸਰਕਾਰ ਨੇ ਰਾਹ ਬਣਾਉਣਾ ਜਾਂ ਨਹੀਂ ਬਣਾਉਣਾ, ਤੁਹਾਡਾ ਮੈਂ ਰਾਹ ਬਣਾ ਦੂੰਗਾ ਸਿਵਿਆਂ ਦਾ।
ਓ ਬੁੱਢਿਆ, ਤੂੰ ਬੋਲਦਾ ਕਿੱਦਾਂ ਵਾ? ਅਸੀਂ ਤੇਰੀ ਉਮਰ ਦਾ ਲਿਹਾਜ਼ ਕਰਨ ਡਏ ਈ।
ਉਹ ਤੁਸੀਂ ਉਮਰ ਤੇ ਨਾ ਜਾਓ, ਜੇ ਵੇਖਣਾ ਤੇ ਵੇਖ ਲਓ, ਤੁਹਾਡੇ ਵਰਗੇ ਮੈਂ ਪਜਾਮੇ ਦੇ ਨਾਲੇ ਨਾਲ ਬੰਨ੍ਹੀ ਫਿਰਦਾ।
ਮੇਰੇ ਵੱਲ ਕੀ ਵੇਹਣਾ ਏ? ਬੁੱਢੇ ਤੋਂ ਬੇਇੱਜ਼ਤੀ ਕਰਾਈ ਜਾਣੀ। ਆ ਫੜੀਏ ਇਹਨੂੰ।
ਉਹ ਖੜੋ ਜਾ ਯਾਰ, ਉਹ ਜਿਹਦੇ ਘਰੇ ਆਏ ਉਹਨੂੰ ਤਾਂ ਪੁੱਛ ਲਈਏ। ਬਾਈ ਲਾਮਾ ਦੇ ਦੂੰ, ਮੇਰੇ ਪਿੰਡ ਦਾ ਬੰਦਾ ਫੈਂਟਤਾ ਜੋ। ਹੈਲੋ।
ਹੈਲੋ।
ਉਹ ਕੁੱਦੂ, ਉਹ ਤੇਰੇ ਆ ਪਿੰਡ ਦੇ ਨੇੜੇ ਆ ਗਏ ਆ, ਇੱਕ ਬੁੱਢਾ ਜਿਹਾ ਤੁਰਿਆ ਆਂਦਾ ਰਾਹ 'ਚ, ਮਾੜਾ ਜਿਹਾ ਮੋਟਰਸਾਈਕਲ ਵੱਜ ਗਿਆ ਤੇ ਖਰਾਬ ਜਿਹਾ ਕਰਦਾ ਈ।
ਜੇ ਖਰਾਬ ਕਰਦਾ ਤੇ ਚੁੱਕ ਦੋ।
ਉਹ ਬਾਅਦ 'ਚ ਤੂੰ ਨਾ ਲਾਮਾ ਦੇ ਦੀਂ, ਮੇਰੇ ਪਿੰਡ ਦਾ ਬੰਦਾ ਕੁੱਟਤਾ।
ਉਹ ਲਾਮਾ ਕਾਹਦਾ ਦੇਣਾ ਏ? ਮੈਂ ਤਾਂ ਆਪ ਇਹੋ ਕੰਮ ਹੀ ਕਰਦਾ ਏ। ਤੋੜ ਦੋ ਲੱਤ ਬਾਂਹ।
ਠੀਕ ਆ, ਚੱਲ ਜਵਾਨਾ, ਮਿਲ ਗਈ ਛੁੱਟੀ।
ਚੱਲ ਫਿਰ, ਵੇਹਣਾ ਕੀ, ਫੜ ਲਈਏ ਇਹਨੂੰ।
ਓਏ ਖੁੰਡਾ ਫੜ, ਉਹਦਾ ਇਹ ਲੱਤ ਜਾਂ ਬਾਂਹ ਤੋੜਿਓ ਇਹਦੀ। ਫੜ। ਉਹ ਚੱਲ ਬੱਸ ਕਰ ਹੁਣ, ਮਾਰਨਾ ਇਹਨੂੰ ਕੋਈ ਆ ਜਾਊਗਾ। ਆ ਸੁੱਟ ਪਰੇ ਖੁੰਡਾ, ਚੱਲ ਚੱਲੀਏ। ਆ ਜਾ। ਓ ਸੁਣਾ ਕੁੱਦੂ।
ਓ ਵਧੀਆ ਵਧੀਆ, ਓਏ ਆ ਜਾਓ, ਆ ਜਾਓ, ਮੈਂ ਤੇ ਬੜੇ ਚਿਰ ਦਾ ਪ੍ਰਬੰਧ ਕਰਕੇ ਬੈਠਾ।
ਪ੍ਰਬੰਧ ਰੱਖਿਆ ਤਾਂ ਭੁਜੀਆ ਹੀ, ਤੂੰ ਕਿਹੜਾ ਬੱਕਰਾ ਵੱਢੀ ਫਿਰਦਾ?
ਓਏ ਬੱਕਰਾ ਵੀ ਆ ਜਾਊਗਾ, ਆਪਣਾ ਪੱਕਾ ਹੀ ਲੱਗਾ ਹੋਟਲ ਤੇ। ਤੁਸੀਂ ਇੱਕ ਇੱਕ ਭੁਜੀਆ ਨਾ ਲਾਓ।
ਨਾਲੇ ਗੱਲ ਸੁਣ ਕੁੱਦੂ, ਅਸੀਂ ਤੋੜ ਆਏ ਬੁੱਢੇ ਦੀ ਬਾਂਹ, ਹੁਣ ਆਪੇ ਹੀ ਸਾਂਭ ਲਈਂ।
ਓਏ ਕੋਈ ਨਹੀਂ, ਤੁਸੀਂ ਕਾਹਦੀ ਟੈਨਸ਼ਨ ਲੈਂਦੇ ਜੇ? ਇਹੋ ਜਿਹੇ ਕੰਮ ਤੇ ਮੇਰੇ ਰੋਜ਼ ਚੱਲਦੇ ਰਹਿੰਦੇ ਆ। ਤੁਸੀਂ ਬੇਫਿਕਰ ਹੋ ਕੇ ਲਾਓ ਪੈਗ।
ਪਾ ਫਿਰ।
ਓ ਸਾਹਿਬ ਸਿਆਂ, ਆਹ ਕੌਣ ਡਿੱਗਾ ਓਏ?
ਲਾਹੌਰਾ ਲੱਗਦਾ ਈ ਉਹ।
ਉਹ ਡਿੱਗਾ ਰਹਿਣ ਦੇ, ਇਹ ਬੰਦਾ ਬੜਾ ਗੰਦਾ ਈ।
ਨਹੀਂ ਨਹੀਂ ਸੁੱਚਾ ਸਿਆਂ, ਬੰਦੇ ਦਾ ਬੰਦਾ ਦਾਰੂ ਹੁੰਦਾ ਏ।
ਚੱਲ ਆ ਫਿਰ ਚੁੱਕੀਏ।
ਓਏ, ਓ ਮੇਰੀ ਬਾਂਹ ਟੁੱਟੀ ਓਏ।
ਓ ਫੜ ਸਾਹਿਬ ਸਿਆਂ, ਪਾ ਇਹਦੀ ਗੱਤ ਤੇ ਬਾਂਹ।
ਓਏ ਪਾਵਾਂ ਪੈਗ?
ਓ ਰੁਕ ਜਾ, ਉਹ ਭੁਜੀਏ ਨਾ ਪਿਆ ਦੇਣੀ ਸਾਰੀ, ਮੀਟ ਤਾਂ ਆ ਲੈਣ ਦੇ ਜਿਹੜਾ ਆਖਿਆ ਈ।
ਓਏ ਮੀਟ ਵੀ ਆਉਣ ਹੀ ਵਾਲਾ ਏ, ਆਉਂਦਾ ਹੀ ਹੋਣਾ ਕਿਤੇ ਨਾ ਕਿਤੇ।
ਆਏ, ਓ ਸੁੱਚਾ ਸਿਆਂ, ਹੌਲੀ ਫੜ, ਬੜੀ ਪੀੜ ਹੁੰਦੀ ਓਏ। ਆਏ।
ਓਏ ਬਾਪੂ ਨੂੰ ਕੀ ਹੋ ਗਿਆ ਏ?
ਓ ਬਾਪੂ ਤੇਰੇ ਨੂੰ ਕੀ ਹੋਣਾ, ਭੰਨਤੀ ਹੋਣੀ ਕਿਸੇ ਨੇ ਬਾਂਹ।
ਓਏ ਬਾਪੂ ਦੀ ਬਾਂਹ ਕਿਹੜੇ ਕੰਜਰ ਨੇ ਭੰਨੀ ਆ?
ਆਵੇ ਬੈਠੇ, ਇਹਨਾਂ ਕੰਜਰਾਂ ਨੇ ਭੰਨੀ ਹੂੰ।
ਓਏ ਤੁਸੀਂ ਭੰਨੀ ਮੇਰੇ ਬਾਪੂ ਦੀ ਬਾਂਹ?
ਓਏ ਅਸੀਂ ਕਿਹੜਾ ਆਪਦੀ ਮਰਜ਼ੀ ਨਾਲ ਭੰਨੀ ਆ, ਤੈਨੂੰ ਕੀਤਾ ਫੋਨ ਉਦੋਂ ਦਾ ਨਾ ਭੰਨ ਦੋ, ਭੰਨ ਦੋ।
ਓਏ ਮੇਰੇ ਬਾਪੂ ਬਾਰੇ ਪੁੱਛਿਆ ਸੀ। ਚੱਲ ਬਾਪੂ, ਆ ਜਾ, ਬਹਿ ਜਾ।
ਓ ਲਾਹੌਰਿਆ, ਕਿੰਨਾ ਸਮਝਾਇਆ ਸੀ ਤੈਨੂੰ ਉਦੋਂ, ਦੇਨਾ ਨਾ ਆਪਣੇ ਮੁੰਡੇ ਨੂੰ ਹੱਲਾਸ਼ੇਰੀਆਂ, ਹੁਣ ਭੰਨਾਤੀ ਤੇਰੇ ਮੁੰਡੇ ਨੇ ਤੇਰੀ ਬਾਂਹ।
ਸੁੱਚਾ ਸਿਆਂ, ਗੱਲ ਤੇ ਤੇਰੀ ਠੀਕ ਆ, ਹੱਥ ਦੀਆਂ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ। ਜੇ ਇਹਨੂੰ ਮੈਂ ਨਿੱਕੇ ਹੁੰਦੇ ਸਮਝਾਇਆ ਹੁੰਦਾ ਨਾ, ਅੱਜ ਆ ਮੈਨੂੰ ਦਿਨ ਨਹੀਂ ਵੇਖਣਾ ਪੈਣਾ।
ਓਏ ਆ ਕਿੱਧਰ ਭੱਜ ਗਿਆ?
ਓਏ ਡਰਦੇ ਹੀ ਭੱਜ ਗਏ ਆ।
ਓ ਚੱਲ ਬਾਪੂ, ਤੈਨੂੰ ਮੈਂ ਡਾਕਟਰ ਕੋਲ ਲੈ ਕੇ ਜਾਵਾਂ, ਫੇਰ ਹਟਣੀ ਤੇਰੀ ਪੀੜ।
ਓ ਡਾਕਟਰ ਤੂੰ ਛੱਡ, ਆ ਮੋਟਾ ਜਿਹਾ ਪੈਗ ਪਾ, ਪੀੜ ਆਪੇ ਹਟ ਜਾਣੀ ਆ।
ਇਹ ਗੱਲ ਸਹੀ ਆ, ਨਾਲੇ ਮੀਟ ਵੀ ਆਉਣ ਡਿਆ।
ਠੋਕ ਦੇ।
ਓਏ ਆ ਸਾਹਿਬ ਸਿਆਂ, ਆਪਾਂ ਚੱਲੀਏ। ਕੁੱਤੇ ਦੀ ਪੂੰਛ ਤਾਂ ਸਿੱਧੀ ਹੋ ਸਕਦੀ ਆ, ਪਰ ਇਹਨਾਂ ਦੋਵਾਂ ਨੇ ਨਹੀਂ ਸੁਧਰਨਾ।
ਚੱਲ ਯਾਰ।
ਓ ਚੱਲ, ਛੱਡ ਇਹਨਾਂ ਨੂੰ।
<laughs> No, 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 no. <laughs>